ਹੁਣ ਜੱਸ ਦੇ ਸਾਹਮਣੇ ਸੱਚ ਲੈ ਕੇ ਆਉਣਾ ਨਾ ਮੇਰੀ ਜ਼ਿੰਮੇਵਾਰੀ ਆ। ਹੁਣ ਤੁਸੀਂ ਛੱਡ ਦਿਓ ਸਾਰੀ ਫਿਕਰ।
ਤਾਂ ਮੈਂ ਅੱਜ ਕਹਿਣਾ ਤੁਹਾਨੂੰ, ਜਿਹੜੀ ਮੇਰੇ ਹਿੱਸੇ ਆਉਂਦੀ ਆ ਉਹ ਵੀ, ਤੇ ਜਿਹੜੀ ਮਨਪ੍ਰੀਤ ਦੇ ਹਿੱਸੇ ਦੀ ਆ ਉਹ ਵੀ, ਮੈਂ ਸਾਰੀ ਜ਼ਮੀਨ ਮਨਪ੍ਰੀਤ ਦੇ ਨਾਂ ਲਵਾਉਣ ਦੀ ਜ਼ਬਾਨ ਕਰਦਾ।
ਇਹ ਤਾਂ ਤਾਰੀ ਟਾਈਮ ਆਉਣ ਤੇ ਹੀ ਪਤਾ ਲੱਗੂਗਾ ਤੈਨੂੰ ਵੀ ਤੂੰ ਕੁਛ ਕਰਦਾ ਕਿ ਮੈਂ ਕੁਛ ਕਰਦੀ ਆ। ਤੇ ਰਹੀ ਗੱਲ ਮੇਰੇ ਪਿਓ ਨੂੰ ਲੁੱਟਣ ਦੀ, ਮੇਰੇ ਪਿਓ ਦੇ ਘਰ ਵਾਲਾ ਤਾਂ ਮੈਂ ਤੈਨੂੰ ਦੇਖਣ ਵੀ ਨਹੀਂ ਦਿੰਦੀ।
ਇਹ ਸੱਚ ਹੈ ਕਿ ਝੂਠ? ਜਿਹੜੇ ਆਪਾਂ 26 ਸਾਲ ਤੋਂ ਪਾਪੜ ਵੇਲਦੇ ਆ ਵੀ ਆਹ ਹੋ ਜਾਊਗਾ, ਆਹ ਹੋ ਜਾਊਗਾ, ਸਕੀਮਾਂ ਲੜਾਉਂਦੇ ਫਿਰਦੇ ਆ, ਉਹ ਇੱਕ ਮਿੰਟ ਵਿੱਚ ਮੰਨ ਗਿਆ। ਕੇਰਾਂ ਇੱਕ ਵਾਰੀ ਚੁੰਡੀ ਤਾਂ ਵੱਢੀ ਹੱਥ ਤੇ, ਕਿਤੇ ਸੁਪਨਾ ਹੀ ਤਾਂ ਨਹੀਂ।
ਲੱਗ ਗਿਆ।
ਬੇਤਾਰੀ।
ਹਾਂ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਮਨਪ੍ਰੀਤ ਆਪਣਾ ਘਰ ਛੱਡ ਕੇ ਬਾਗੀ ਤਾਂ ਕਿੱਥੇ ਬਾਗੀ?
ਮੈਂ ਇਹੀ ਤਾਂ ਮੈਂ ਸੋਚੀ ਜਾਂਦਾ ਵੀ ਗਈ ਤਾਂ ਗਈ ਕਿੱਥੇ, ਨਾ ਤਾਂ ਪੇਕੇ ਐ ਨਾ ਇੱਥੇ ਆ ਉਹ।
ਮੇਰੀ ਗੱਲ ਸੁਣ ਮੁੰਡਾ।
ਹਾਂ।
ਮੈਂ ਤੈਨੂੰ ਆਖਰੀ ਵਾਰ ਪੁੱਛਦੀ ਆ ਵੀ ਤੁਹਾਡੇ 'ਚ ਕੋਈ ਗੱਲ ਤਾਂ ਨਹੀਂ ਹੋਈ? ਜੇ ਤੈਂ ਕੋਈ ਉੱਚਾ ਨੀਵਾਂ ਉਹਨੂੰ ਬੋਲਿਆ ਹੋਇਆ ਨਾ, ਤੇਰੀਆਂ ਮੈਂ ਲੱਤਾਂ ਤੋੜ ਦੂੰ, ਦੇਖ ਲੈ।
ਲੈ ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਜਦੋਂ ਮੈਂ ਤੈਨੂੰ ਕਹਿ ਹੀ ਦਿੱਤਾ ਮੈਨੂੰ ਤੇਰੀ ਸਹੁੰ ਲੱਗੇ ਵੀ ਭਾਈ ਸਾਡੇ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਤੂੰ ਤਾਂ ਉਹੀ ਬਸ ਗੱਲਾਂ ਹੋਰ ਪਾਸੇ ਲਿਜਾਈ ਜਾਂਦੀ ਐ।
ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ ਮਨ 'ਚ ਆਈ ਤਾਂ ਕੀ ਆ ਗਈ।
ਤੂੰ ਤਾਂ ਕਹਿਣੀ ਆ ਵੀ ਨਾਲੇ ਵਿੱਚ ਕਹਿ ਦਿੰਦੀ ਆ ਵੀ ਗੱਲਾਂ ਤਾਂ ਨਹੀਂ ਸੁਣ ਲਈਆਂ, ਪਰ ਹੋ ਸਕਦਾ ਮਾਂ ਵੀ ਹਾਂ ਉਹਨੇ ਆਪਣੀ ਗੱਲ ਨਾ ਸੁਣ ਲਈ ਹੋਵੇ ਕਿਤੇ, ਤਾਂ ਹੀ ਉਹ ਛੱਡ ਕੇ ਵਗ ਗਈ, ਤਾਂ ਹੀ ਉਹਨੇ ਫੈਸਲਾ ਲਿਆ ਵੀ ਮੈਂ ਘਰ ਛੱਡਦਾ।
ਤਾਂ ਤਾਰੀ, ਮੇਰੀ ਗੱਲ ਸੁਣ, ਉਹ ਤਾਂ ਨਾ ਕਈ ਦਿਨਾਂ ਦੀ ਗੱਲ ਹੈਗੀ, ਅੱਜ ਤੜਕੀ ਤਾਂ ਮਨਪ੍ਰੀਤ ਮੇਰੇ ਨਾਲ ਚੰਗੀ ਭਲੀ ਸੀ। ਜੇ ਕਿਤੇ ਮਨਪ੍ਰੀਤ ਨੇ ਗੱਲ ਸੁਣੀ ਹੁੰਦੀ ਨਾ, ਤਾਂ ਉਹ ਟਿੱਕੇ ਬੈਠਣ ਵਾਲੀ ਨਹੀਂ, ਉਹਨੇ ਉਦੋਂ ਹੀ ਗੱਲ ਚੱਕ ਲੈਣੀ ਸੀ। ਅੱਜ ਤਾਂ ਕੋਈ ਗੱਲ ਵੀ ਨਹੀਂ ਹੋਈ, ਮੈਨੂੰ ਲੱਗਦਾ ਵੀ ਉਹ ਗੱਲਾਂ ਤਾਂ ਨਹੀਂ ਉਹਨੇ ਸੁਣੀਆਂ।
ਨਾ ਫਿਰ ਹੋਰ ਹੋ ਕੀ ਸਕਦਾ ਹੈ, ਪਤਾ ਤਾਂ ਲੱਗੇ ਨਾ ਕੁਛ ਕਿਸੇ ਹਿਸਾਬ ਨਾਲ ਫੇਰ ਹੀ ਹੈ। ਜੇ ਚੱਲ ਉਹ ਗੱਲ ਨਹੀਂ ਸੁਣੀ ਹੈਗੀ ਤਾਂ ਫਿਰ ਉਹ ਗਈ ਤਾਂ ਗਈ ਕਿਉਂ, ਐਵੇਂ ਜਾਣ ਵਾਲੀ ਵੀ ਨਹੀਂ ਹੈਗੀ।
ਮਨਪ੍ਰੀਤ, ਮਨਪ੍ਰੀਤ, ਆ ਜਾ ਅੰਦਰ ਆ ਜਾ ਪੁੱਤ, ਇੱਥੇ ਕੋਈ ਸੁਣ ਲੂ।
ਕਿੱਥੋਂ ਆਈ ਹੈ ਤੂੰ ਹੈਂ?
ਮੰਮੀ, ਮੈਂ ਆਪੇ ਹੀ ਤੁਹਾਨੂੰ ਸਾਰਾ ਕੁਝ ਦੱਸ ਦੂੰ ਵੀ ਮੈਂ ਕਿੱਥੇ ਗਈ ਸੀ, ਕਿੱਥੋਂ ਆਈ ਆ, ਪਰ ਪਲੀਜ਼ ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ।
ਮਨਪ੍ਰੀਤ ਪੁੱਤ, ਤੂੰ ਸਵੇਰ ਦੀ ਘਰੋਂ ਗਈ ਐ, ਇੰਨਾ ਕੁ ਤਾਂ ਸਾਡਾ ਹੱਕ ਬਣਦਾ ਨਾ ਵੀ ਤੈਨੂੰ ਪੁੱਛੀਏ ਤੂੰ ਕਿੱਥੇ ਗਈ ਸੀ।
ਨਾਲੇ ਕਮਾਲ ਕਰਦੀ ਐ, ਘਰੋਂ ਨਿਕਲ ਕੇ ਅਸੀਂ ਸਾਰਾ ਟੱਬਰ ਭਾਲਦੇ ਫਿਰਦੇ ਆ, ਹਜੇ ਜੇ ਤੂੰ ਮਿਲੀ ਐ ਤਾਂ ਆਖੇ ਮੈਨੂੰ ਟਾਈਮ ਚਾਹੀਦਾ। ਨਾ ਕੀ ਗੱਲ ਬਣੀ?
ਮੰਮੀ, ਮੈਂ ਤੁਹਾਨੂੰ ਕਹੀ ਜਾਂਦੀ ਆ ਨਾ ਵੀ ਮੈਂ ਜਿੱਥੇ ਵੀ ਗਈ ਸੀ, ਜਿੱਥੋਂ ਵੀ ਆਈ ਆ, ਮੈਂ ਸਾਰਾ ਕੁਝ ਦੱਸ ਦੂੰਗੀ। ਪਰ ਤਾਰੀ, ਜਿਹੜਾ ਕੁਝ ਤੇਰੇ ਦਿਮਾਗ 'ਚ ਚੱਲੀ ਜਾਂਦਾ ਨਾ ਵੀ ਮੈਂ ਕਿਸੇ ਨਾਲ ਗਲਤ ਤਰੀਕੇ ਨਾਲ ਬਾਹਰ ਗਈ ਹੋਊਂਗੀ, ਤਾਂ ਮੈਨੂੰ ਮੇਰੇ ਪਿਓ ਦੀ ਸਹੁੰ ਲੱਗੇ, ਮੈਨੂੰ ਵੀ ਮੇਰੇ ਪਿਓ ਦੀ ਇੱਜ਼ਤ ਉਨੀ ਪਿਆਰੀ ਆ ਜਿੰਨੀ ਤੁਹਾਨੂੰ ਆਪਦੀ ਇੱਜ਼ਤ ਪਿਆਰੀ ਆ।
ਉਹ ਫਿਰ ਦੱਸੇਂਗੀ ਵੀ ਇਹ ਜਿਹਾ ਕਿਹੜਾ ਕੰਮ ਤੀ ਜਿਹੜਾ ਤੂੰ ਕਰਨ ਗਈ ਤੀ, ਸਾਨੂੰ ਵੀ ਤਾਂ ਪਤਾ ਲੱਗੇ।
ਤਾਰੀ। ਬੇ ਤੂੰ ਟਿਕ ਜਾਵੇ, ਉਹਨੇ ਕੁੱਤੇ ਪਕਾਈ ਕਰਿਆ ਕਰ ਸਾਰਾ ਦਿਨ। ਜਦ ਤੈਨੂੰ ਕਹਿ ਤਾਂ ਇਹਨੇ ਵੀ ਇਹ ਦੱਸ ਦੂਗੀ, ਆਪ ਹੀ ਦੱਸ ਦੂਗੀ, ਮਾੜਾ ਮੋਟਾ ਦਮ ਲੈ ਲੈਣ ਦੇ। ਜਾ ਮਨਪ੍ਰੀਤ, ਤੂੰ ਅੰਦਰ ਚੱਲ ਪੁੱਤ।
ਨਾ ਅੰਦਰ ਕਾਹਨੂੰ ਤੋਰਤੀ ਇਹ? ਖਾਤਰਦਾਰੀ ਕਰਨੀ ਤੀ ਨਾ ਆਪਦੀ ਨੂੰਹ ਦੀ, ਆਖਰ ਨੂੰ ਕਿਸੇ ਨਾਲ ਨਿਕਲ ਕੇ ਦੁਬਾਰੇ ਮੁੜ ਕੇ ਘਰੇ ਆਈ ਐ।
ਮਾੜਾ ਮੋਟਾ ਨਾ ਜ਼ਬਾਨ ਨੂੰ ਲਗਾਮ ਦੇ ਲਿਆ ਕਰ, ਕੁੱਤਿਆਂ ਵਾਂਗੂ ਭੌਂਕੀ ਜਾਂਦਾ। ਨਾਲੇ ਮੈਂ ਨਹੀਂ ਇਸ ਗੱਲ ਨੂੰ ਮੰਨਦੀ ਕਿ ਮਨਪ੍ਰੀਤ ਗਲਤ ਹੈ ਜਾਂ ਕਿਸੇ ਗਲਤ ਤਰੀਕੇ ਨਾਲ ਘਰੋਂ ਗਈ ਹੈ।
ਗਲਤ ਤਾਂ ਮੈਂ ਵੀ ਨਹੀਂ ਕਹਿੰਦਾ, ਪਰ ਪਤਾ ਤਾਂ ਲੱਗੇ, ਦੱਸੇ ਤਾਂ ਸਹੀ ਬੋਲ ਕੇ ਵੀ ਹਾਂ ਮੈਂ ਫਲਾਨੀ ਥਾਂ 'ਤੇ ਗਈ ਤੀ। ਨਾਲੇ ਇੰਨਾ ਕੁ ਤਾਂ ਮੈਨੂੰ ਯਕੀਨ ਹੈ ਵੀ ਹਾਂ ਕਿਸੇ ਦੀ ਸ਼ੈ 'ਤੇ ਗਈ ਹੈ ਇਹ। ਐ ਸੌਖੇ ਘਰੇ ਤਾਂ ਨਿਕਲ, ਜਿਹੜੀ ਕੁੜੀ ਨੇ ਘਰੋਂ ਬਾਹਰ ਪੈਰ ਨਹੀਂ ਧਰਿਆ ਕਦੇ, ਅੱਛਾ ਚੱਕ ਕੇ ਮੂੰਹ ਐਂ ਵਗ ਜੂਗੀ, ਉਹ ਵੀ ਬੈਗ। ਆਹ ਦੇਖ ਲੈ, ਆਹ ਦੇਖ ਲੈ, ਬੈਗ ਲੈ ਕੇ ਗਈ ਤੀ ਇਹ।
ਕੋਈ ਨਾ, ਸਬਰ ਰੱਖ ਲੈ, ਮਾੜਾ ਮੋਟਾ ਇੰਤਜ਼ਾਰ ਕਰ ਲੈ, ਸਵੇਰੇ ਦੱਸ ਦੂਗੀ ਤੈਨੂੰ।
ਇੰਤਜ਼ਾਰ ਇੰਤਜ਼ਾਰ ਹੈ, ਇਹਦਾ ਸਿਰ 'ਤੇ ਮੇਰੀਆਂ ਜੁੱਤੀਆਂ ਹੋਣਗੀਆਂ, ਮੈਨੂੰ ਪਤਾ ਲੱਗ ਜਾਣ ਦੇ ਗੱਲ।
ਇਹੀ ਗੱਲ ਤਾਰੀ ਤੈਨੂੰ ਮੈਂ ਕਹਿੰਦੀ ਆ ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਮਨਪ੍ਰੀਤ ਸਹੀ ਹੈ, ਸਹੀ ਥਾਂ ਤੇ ਗਈ ਸੀ, ਮੇਰੀ ਜੁੱਤੀ ਤੇਰਾ ਸਿਰ ਹੋਊ ਫਿਰ।
ਕੋਈ ਗੱਲ ਨਹੀਂ, ਉਹ ਤਾਂ ਟਾਈਮ ਹੀ ਦੱਸੂ ਵੀ ਕਿਹਦਾ ਸਿਰ ਤੇ ਕਿਹਦੀਆਂ ਜੁੱਤੀਆਂ ਹੁੰਦੀਆਂ ਨੇ। ਪਤਾ ਕਰ ਲਈ ਆਪਦੀ ਨੂੰਹ ਨੂੰ।
ਕੋਈ ਨਾ, ਕਰ ਲੂੰਗੀ ਪਤਾ। ਮੇਰੀ ਨੂੰਹ ਐਡੀ ਵੀ ਗਈ ਗੁਜ਼ਰੀ ਨਹੀਂ ਹੈਗੀ ਤੇ ਨਾ ਹੀ ਐਡੇ ਗਿਰੇ ਘਰ ਦੀ ਹੈ ਵੀ ਉਹ ਗਲਤ ਫੈਸਲਾ ਲਊਗੀ ਕੋਈ।
ਜੱਸ, ਹੁਣ ਕੀ ਸੋਚੀ ਜਾਂਦੇ ਹੋ ਤੁਸੀਂ ਇੱਥੇ ਬੈਠੇ?
ਯਾਰ ਮੈਂ ਤਾਂ ਇਹ ਸੋਚਦਾ ਵੀ ਜਿਨ੍ਹਾਂ ਤੇ ਵਿਸ਼ਵਾਸ ਕਰਕੇ ਆਪਾਂ ਆਪਣੀਆਂ ਧੀਆਂ ਦੇ ਹੱਥ ਫੜਾ ਦਿੰਦੇ ਆਗੇ, ਉਹ ਇਹੋ ਜਿਹਾ ਕੁਝ ਕਰਦੇ ਨੇ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ।
ਜੱਸ, ਆਹੀ ਤਾਂ ਗੱਲ ਆ, ਹਾਲੇ ਤਾਂ ਆਪਾਂ ਮਨਪ੍ਰੀਤ ਨੂੰ ਰੋਕਤਾ ਨਹੀਂ, ਉਹ ਪਤਾ ਨਹੀਂ ਕਿਹੜੇ ਗਲਤ ਰਾਹ ਪੈ ਜਾਣਾ ਸੀ, ਉਹਨੇ ਕੀ ਸਟੈਪ ਚੱਕਣਾ ਸੀ।
ਇਹੀ ਤਾਂ ਗੱਲ ਆ ਯਾਰ, ਬੰਦਾ ਕੀਤੇ ਵਿਸ਼ਵਾਸ ਕਰੇ ਕੀਤੇ ਨਾ, ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ, ਉਹ ਗੱਲ ਹੋਈ ਪਈ ਐ ਤਾਂ।
ਯਾਰ, ਇਸੇ ਗੱਲੋਂ ਤਾਂ ਮਾਂ-ਬਾਪ ਡਰਦੇ ਆ ਧੀਆਂ ਜੰਮਣ ਤੋਂ। ਹੁਣ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਆਪਾਂ ਅੱਗੇ ਕੀ ਕਰਾਂਗੇ।
ਲੈ ਸਮਝ ਕੀ ਨਹੀਂ ਆਉਂਦੀ? ਜਸ਼ਨ ਮੇਰੀ ਗੱਲ ਸੁਣ ਲਾ, ਇਹ ਤਾਂ ਗੱਲ ਫਾਈਨਲ ਆ, ਮੈਂ ਤਾਂ ਨਹੀਂ ਮੇਰੀ ਭੈਣ ਨੂੰ ਉਸ ਘਰ 'ਚ ਵਸਾਉਣਾ। ਹੁਣ ਇੱਕ ਵਾਰ ਮਨਪ੍ਰੀਤ ਨੂੰ ਭੇਜਿਆ ਨਾ, ਉਹਨੂੰ ਆਪਦੇ ਤਰੀਕੇ ਨਾਲ ਗੱਲ ਕਰਨ ਦੇ, ਫਿਰ ਦੇਖਾਂ ਕੀ ਕਰਨਾਗਾ।
ਉਹ ਹੌਲੀ ਬੋਲੋ, ਇੱਥੇ ਕਿਸੇ ਨੇ ਸੁਣ ਲਿਆ ਨਾ, ਲੈਣੇ ਦੇ ਦੇਣੇ ਪੈ ਜਾਣਗੇ।
ਉਹ ਯਾਰ ਕੀ ਸੁਣ ਲਿਆ ਕਿਸੇ ਨੇ? ਮੈਂ ਤਾਂ ਜਦੋਂ ਦੀ ਮਨਪ੍ਰੀਤ ਦੀ ਗੱਲ ਸੁਣੀ ਆ, ਮੇਰੇ ਤਾਂ ਊਈਂ ਖੂਨ ਖੌਲਿਆ ਪਿਆ ਹੈਗਾ। ਮੇਰਾ ਤਾਂ ਜੀ ਕਰਦਾ ਉਹ ਤਾਰੀ ਜਿਹੀ ਦੀ ਗਰਦਨ ਫੜ ਕੇ ਨਾ ਮਰੋੜਦਾ, ਫਿਰ ਬਾਅਦ ਚ ਦੇਖੀ ਜਾਊ ਜਿਹੜਾ ਕੁਝ ਹੋਊਗਾ।
ਉਹ ਕੋਈ ਨਹੀਂ, ਤੁਸੀਂ ਨਾ ਮਾੜੀ ਜਿਹੀ ਠੰਡ ਰੱਖੋ, ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇੱਕ ਵਾਰ ਮਨਪ੍ਰੀਤ ਨੂੰ ਉੱਥੇ ਆਪਦੇ ਪੈਰ ਜਮਾ ਲੈਣ ਦੇ, ਫਿਰ ਉਹ ਉਹਨਾਂ ਨਾਲ ਉਹ ਕਰੂਗੀ ਜਿਹੜਾ ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਉਹ ਤਾਂ ਕੋਈ ਗੱਲ ਨਹੀਂ, ਨਾਲੇ ਤੂੰ ਵੀ ਨਾ ਟਾਈਮ ਦੀ ਟਾਈਮ ਮਨਪ੍ਰੀਤ ਨੂੰ ਫੋਨ ਕਰਦੀ ਰਿਹਾ ਕਰ, ਉਹਨੂੰ ਪੁੱਛਦੀ ਰਿਹਾ ਕਰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਉਹਨੂੰ, ਕੋਈ ਦਿੱਕਤ ਤਾਂ ਨਹੀਂ ਹੈਗੀ। ਨਾਲੇ ਟਾਈਮ ਦੇਖ ਕੇ ਨਾ ਮੈਂ ਮੰਮੀ ਹੋਰਾਂ ਨਾਲ ਆਪੇ ਗੱਲ ਕਰ ਲੈਣੀ ਆ ਵੀ ਅੱਗੇ ਕਰਨਾ ਕੀ ਆ ਆਪਾਂ।
ਕੋਈ ਨਹੀਂ ਜਸ, ਘਰ ਦਾ ਮਾਹੌਲ ਸ਼ਾਂਤ ਹੈ, ਸ਼ਾਂਤ ਰਹਿਣ ਦਿਓ। ਐਵੇਂ ਨਾ ਤੁਸੀਂ ਪਹਿਲਾਂ ਹੀ ਰੌਲਾ ਪਾਉਣ ਬਹਿ ਜਾਓ। ਜਦੋਂ ਟਾਈਮ ਆਇਆ ਨਾ, ਆਪਾਂ ਆਪੇ ਗੱਲ ਕਰ ਲਾਂਗੇ।
ਉਹ ਮੈਂ ਤਾਂ ਆਪ ਇਹ ਗੱਲ ਕਿੰਨੇ ਵਾਰ ਸੋਚਦਾ ਹੁੰਦਾ ਵੀ ਯਾਰ ਕਮਾਲ ਦੀ ਗੱਲ ਆ, ਉਹ ਕੋਈ ਬੰਦਾ ਦਾਰੂ ਚ ਆਪਦਾ ਇੰਨਾ ਕੁਛ ਕਿਵੇਂ ਗਵਾ ਸਕਦਾ? ਪਰ ਇਹ ਤਾਂ ਸਾਲੀ ਗੱਲ ਏ ਹੁਣ ਪਤਾ ਲੱਗੀ ਆ ਵੀ ਉਹਨਾਂ ਨੇ ਗਵਾਉਣਾ ਗਵਾਉਣਾ ਕੀ ਆ। ਉਹ ਤਾਂ ਆਪਾਂ ਨੂੰ ਲੁੱਟਣ ਵਾਸਤੇ ਇੱਕ ਡਰਾਮਾ ਕਰਦੇ ਸੀਗੇ, ਖੇਡ ਖੇਡਦੇ ਸੀ ਆਪਣੇ ਨਾਲ।
ਫੇਰ ਕੀ ਹੋਇਆ ਖੇਡ ਖੇਡਦੇ ਸੀ? ਜਸ, ਨਾਲੇ ਇਹ ਖੇਡਾਂ ਨਾ ਖੇਡਣ ਵਾਸਤੇ ਹੁੰਦੀਆਂ ਨੇ, ਪਰ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਵੀ ਇਹੀ ਖੇਡ ਉਹਨਾਂ ਤੇ ਕਿੰਨੀ ਭਾਰੀ ਪੈਣੀ ਆ। ਉਹਨਾਂ ਦੇ ਮੂੰਹ ਤੇ ਇਹੀ ਖੇਡ ਨੇ ਚਪੇੜ ਨਾ ਨਾ ਮਾਰੀ, ਤੁਸੀਂ ਵੀ ਕੀ ਯਾਦ ਰੱਖੋਗੇ?
ਇਹ ਤਾਂ ਹੈ, ਬਾਕੀ ਮੇਰੇ ਹੁੰਦੇ ਕੋਈ ਮਨਪ੍ਰੀਤ ਨੂੰ ਓਏ ਵੀ ਕਹਿ ਜਾਵੇ ਨਾ, ਇਹ ਨਹੀਂ ਹੋ ਸਕਦਾ।
ਚਲੋ ਕੋਈ ਨਾ, ਤੁਸੀਂ ਨਾ ਆਪਦਾ ਗੁੱਸਾ ਠੰਡਾ ਰੱਖੋ, ਟਾਈਮ ਆਉਣ ਤੇ ਸਭ ਸਹੀ ਹੋ ਜਾਊਗਾ।
ਸਵੇਰ ਦੀ ਜੋੜੀ ਅੰਦਰ ਆ ਕੇ ਬੈਠੀ ਆ, ਮੈਨੂੰ ਹਜੇ ਤੱਕ ਨਹੀਂ ਪਤਾ ਲੱਗਾ ਵੀ ਕਿੱਥੇ ਗਏ ਸੀ, ਕਿਉਂ ਗਏ ਸੀ, ਕਾਹਦੇ ਵਾਸਤੇ ਗਏ ਸੀ। ਆਵਾਜ਼ ਮਾਰ ਕੇ ਪੁੱਛਾਂ। jass jashan.
ਆਇਆ ਮੰਮੀ।
ਜਾਓ, ਬੋਲ ਨਾ ਦਿਓ ਕੁਛ।
ਜੱਸ ਪੁੱਤ, ਠੀਕ ਤਾਂ ਹੈ ਸਾਰਾ ਕੁਛ?
ਹਾਂ ਮੰਮੀ। ਹਾਂ, ਸਾਰਾ ਕੁਝ ਠੀਕ ਆ। ਕਿਉਂ, ਕੀ ਹੋਇਆ?
ਅੱਛਾ, ਨਹੀਂ ਪੁੱਤ, ਤੁਸੀਂ ਬਿਨਾਂ ਦੱਸੇ ਨਾ ਸਵੇਰੇ ਚਲੇ ਗਏ ਸੀ ਦੋਨੋਂ ਜਾਣੇ, ਬਸ ਮਨ ਪਰੇਸ਼ਾਨ ਜਿਹਾ ਮੇਰਾ ਬਹੁਤ ਹੈ।
ਉਹ ਮੰਮੀ ਕੋਈ ਗੱਲ ਨਹੀਂ, ਉਹ ਤਾਂ ਜਸ਼ਨ ਦਾ ਥੋੜ੍ਹਾ ਜਿਹਾ ਮੂਡ ਠੀਕ ਨਹੀਂ ਸੀ, ਤਾਂ ਕਰਕੇ ਮੈਂ ਉਹਨੂੰ ਬਾਹਰ ਲੈ ਗਿਆ, ਹੋਰ ਕੋਈ ਗੱਲ ਨਹੀਂ ਹੈਗੀ।
ਅੱਛਾ, ਮੂਡ ਠੀਕ ਨਹੀਂ ਸੀ, ਬਾਹਰ ਲੈ ਗਿਆ। ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਵੈਸੇ ਤੁਸੀਂ ਗਏ ਕਿੱਥੇ ਸੀ?
ਮੰਮੀ ਦੱਸਿਆ ਤਾਂ ਹੈ, ਉਹ ਜਸ਼ਨ ਨੂੰ ਐਵੇਂ ਘੁਮਾਉਣ ਲੈ ਗਿਆ ਸੀ ਮੈਂ ਤਾਂ ਬਾਹਰ।
ਅੱਛਾ, ਚੱਲ ਕੋਈ ਨਹੀਂ ਪੁੱਤ। ਪੁੱਤ ਮੈਨੂੰ ਇੱਕ ਪਰੇਸ਼ਾਨੀ ਜਿਹੀ ਆ।
ਕੀ ਹੋ ਗਿਆ ਹੁਣ?
ਉਹ ਤੁਸੀਂ ਕਿਤੇ ਡਾਕਟਰ ਕੋਲ ਤਾਂ ਨਹੀਂ ਸੀ ਗਏ ਵੀ ਉਹ ਰਿਪੋਰਟਾਂ ਸੱਚੀਓ ਸਹੀ ਆਈਆਂ ਜਾਂ ਮੇਰੇ ਤੋਂ ਲੁਕੋ ਰੱਖੀ ਜਾਂਦੇ ਆ?
ਉਹ ਮੰਮੀ, ਉਹ ਕੋਈ ਲੁਕੋ ਨਹੀਂ ਰੱਖਿਆ, ਤੇ ਇੱਥੋਂ ਕਾਹਦੇ ਵਾਸਤੇ ਸੀ ਲੁਕੋ ਰੱਖਣਾ? ਸਾਰਾ ਕੁਝ ਠੀਕ ਆ, ਰਿਪੋਰਟਾਂ ਬਿਲਕੁਲ ਸਹੀ ਨੇਗੀਆਂ। ਜੇ ਕੋਈ ਰਿਪੋਰਟਾਂ 'ਚੋਂ 19 ਇੱਕੀ ਆਈ ਹੁੰਦੀ, ਤੈਨੂੰ ਕੀ ਲੱਗਦਾ ਵੀ ਉਹਨੇ ਸਾਡਾ ਮਾੜਾ ਕਰਿਆ ਹੁੰਦਾ ਤੇ ਹਾਲ ਤੱਕ ਉਹ ਇਸ ਘਰ 'ਚ ਬੈਠੀ ਹੁੰਦੀ?
ਬਿਲਕੁਲ ਸਹੀ ਆ, ਉਹ ਤਾਂ ਜਸ਼ਨ ਦਾ ਉਹੀ ਮੂੰਹ ਠੀਕ ਨਹੀਂ ਸੀ ਉਹ ਗੱਲਾਂ ਨੂੰ ਲੈ ਕੇ।
ਅੱਛਾ ਅੱਛਾ, ਪਤਾ ਕੀ ਆ ਪੁੱਤ, ਮੈਨੂੰ ਐਂ ਲੱਗਦਾ ਵੀ ਉਹ ਜਨਾਨੀ ਨਾ ਇੰਨੀ ਛੇਤੀ ਹਾਰ ਮੰਨਣ ਵਾਲਿਆਂ ਚੋਂ ਨਹੀਂ ਹੈਗੀ।
ਮੰਮੀ, ਐਂ ਤੇਰੇ ਪੁੱਤ ਵੱਲ ਕੋਈ ਮਾੜੀ ਨਿਗਾਹ ਨਾਲ ਝਾਕ ਕੇ ਤਾਂ ਦੇਖੇ, ਜੇ ਅੱਖਾਂ ਨਾ ਕੱਢਤੀਆਂ ਸਾਲੇ ਦੀਆਂ ਤਾਂ ਮੈਂ ਵੀ ਆਪਦੇ ਪਿਓ ਦਾ ਪੁੱਤ ਨਹੀਂ ਹੈਗਾ। ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ।
ਸਹੀ ਗੱਲ ਹੈ ਪੁੱਤ, ਤੇਰਾ ਮਾੜਾ ਕਿਵੇਂ ਕੋਈ ਕਰ ਸਕਦਾ? ਦੇਖ ਤਾਂ ਸਹੀ ਬੋਲੀ ਕਿਹੜੀ ਬੋਲਦਾ, ਬੋਲੀ ਤਾਂ ਆਪਣੀ ਮਾਂ ਵਾਲੀ ਬੋਲਦਾ। ਉਹ ਕਹਿੰਦੀ ਮੇਰਾ ਨਹੀਂ ਕੋਈ ਮਾੜਾ ਕਰ ਸਕਦਾ, ਪੁੱਤ ਕਹਿੰਦਾ ਮੇਰਾ ਨਹੀਂ ਕੋਈ ਮਾੜਾ ਕਰ ਸਕਦਾ। ਤੁਹਾਡਾ ਮਾੜਾ ਤਾਂ ਮੈਂ ਇਦਾਂ ਦਾ ਕਰੂੰਗੀ ਨਾ, 7 ਪੀੜ੍ਹੀਆਂ ਤੁਹਾਡੀਆਂ ਯਾਦ ਰੱਖੂੰਗੀਆਂ। 7 ਪੀੜ੍ਹੀਆਂ ਕਿੱਥੋਂ, ਪੀੜ੍ਹੀ ਤਾਂ ਮੈਂ ਆਹੀ ਨਹੀਂ ਅੱਗੇ ਵਧਣ ਦੇਣੀ। ਬਸ ਤੁਹਾਨੂੰ ਨੂੰ ਕਿਵੇਂ ਲੋਟ ਕਰਨਾ ਨਾ ਦੋਨਾਂ ਨੂੰ, ਇਹ ਮੈਨੂੰ ਪਤਾ, ਮੈਂ ਲੋਟ ਕਰਕੇ ਸਾਹ ਲਵਾਂਗੀ।
ਜਸ਼ਨ, ਮੇਰੀ ਗੱਲ ਸੁਣਤੀ ਏ?
ਮੈਨੂੰ ਨਾ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਮੈਨੂੰ ਆਵਾਜ਼ਾਂ ਨਾ ਮਾਰਿਆ ਕਰੋ, ਨਾਲੇ ਮੈਂ ਆਪਦਾ ਮਾੜਾ ਕਰਨ ਵਾਲਿਆਂ ਦੀਆਂ ਕਿਉਂ ਗੱਲਾਂ ਸੁਣੂੰਗੀ?
ਜਸ਼ਨ, ਇੱਕ ਤੂੰ ਹੀ ਹੈ ਜਿਹੜੀ ਇਹਨਾਂ ਦੇ ਝੂਠ ਤੋਂ ਪਰਦੇ ਚੱਕ ਸਕਦੀ ਹੈ। ਤੈਨੂੰ ਕੀ ਲੱਗਦਾ ਵੀ ਉਹ ਦਵਾਈ ਮੈਂ ਲੈ ਕੇ ਆਈ ਹਾਂ? ਪੁੱਤ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਉਹਦੇ ਵਿੱਚ ਕੀ ਸੀ ਤੇ ਕੌਣ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ। ਜੇ ਤੈਨੂੰ ਹਲੇ ਵੀ ਐਂ ਲੱਗਦਾ ਨਾ ਵੀ ਮੈਂ ਜੱਸ ਦੀ ਝੂਠੀ ਸਹੁੰ ਖਾਂਦੀ ਆ, ਤਾਂ ਬੇਸ਼ੱਕ ਨਾ ਬੁਲਾ ਮੈਨੂੰ। ਜਸ਼ਨ, ਕੀ ਸੋਚਣ ਲੱਗੀ? ਧੀਏ, ਮੇਰੀ ਗੱਲ ਦਾ ਯਕੀਨ ਕਰ, ਤੂੰ ਆਪ ਹੀ ਸੋਚ ਵੀ ਜੇ ਉਹ ਦਵਾਈ ਮੈਂ ਲੈ ਕੇ ਆਈ ਹੁੰਦੀ ਤੇਰੇ ਵਾਸਤੇ ਤਾਂ ਮੈਂ ਐਡੀ ਕਮਲੀ ਥੋੜੀ ਸੀ ਵੀ ਇੰਨਾ ਛੇਤੀ ਤੇਰੀ ਤਲੀ ਤੇ ਧਰ ਦਿੰਦੀ।
ਚਲੋ ਤੁਹਾਡੇ ਕਹਿਣ ਤੇ ਨਾ ਮੈਂ ਤੁਹਾਨੂੰ ਇੱਕ ਮੌਕਾ ਜ਼ਰੂਰ ਦੇ ਦਿੰਨੀ ਆ, ਪਰ ਮੈਨੂੰ ਨਾ ਇਸ ਘਰ 'ਚ ਚੱਲ ਕੀ ਰਿਹਾ ਤੇ ਕਿਉਂ ਹੋ ਰਿਹਾ ਇਹ ਸਭ ਕੁਝ, ਮੈਨੂੰ ਸੱਚੋ ਸੱਚ ਦੱਸ ਦਿਓ ਕੀ ਚੱਕਰ ਹੈ ਇਹ।
ਜੇ ਤੂੰ ਸੱਚ ਸੁਣਨਾ ਹੀ ਚਾਹੁੰਦੀ ਹੈ ਨਾ, ਤਾਂ ਫਿਰ ਸੁਣ ਸੱਚ ਕੀ ਹੈ।
ਭੈਣ ਜੀ, ਹੁਣ ਰੋ ਕੇ ਕੁਛ ਨਹੀਂ ਬਣਨਾ। ਜਿਹੜੇ ਚਲੇ ਜਾਂਦੇ ਆ ਨਾ, ਉਹ ਮੁੜ ਕੇ ਨਹੀਂ ਆਉਂਦੇ। ਐ ਕਿੰਨਾ ਕੁ ਟਾਈਮ ਰੋਈ ਜਾਊਂਗੀ? ਮੈਨੂੰ ਪਤਾ ਹੈ ਵੀ ਤੇਰਾ ਉਹ ਜੀਵਨ ਸਾਥੀ ਸੀ, ਤੇਰੇ ਤੋਂ ਨਹੀਂ ਭੁੱਲਿਆ ਜਾਂਦਾ, ਪਰ ਉਹਨੂੰ ਅੱਜ 10 ਦਿਨ ਹੋ ਗਏ ਆ, ਉਹਨੇ ਆਵਾਜ਼ ਦਿੱਤੀ ਹੈ। ਕਿਉਂ ਆਪਣਾ ਆਪ ਖੱਜਲ ਖੁਆਰ ਕਰਦੀ ਹੈ? ਆ ਜਵਾਕ ਵਾਲਾ ਤਾਂ ਦੇਖ ਦੇਖ।
ਸ਼ਿੰਦਰਪਾਲ, ਮਰਿਆਂ ਦੇ ਨਾ ਸਿਵੇ ਨਹੀਂ ਫਰੋਲੀ ਦੇ ਹਨਾ, ਜੋ ਵਗ ਜਾਂਦੇ ਨੇ ਉਹ ਕਦੇ ਮੁੜ ਕੇ ਵਾਪਸ ਨਹੀਂ ਆਉਂਦੇ। ਹੁਣ ਤਾਂ ਬਸ ਦਿਲ ਨੂੰ ਧਰਵਾਸਾ।
ਸ਼ਿੰਦਰਪਾਲ ਭੈਣ ਜੀ, ਆਹ ਲਓ ਫੜੋ ਜਵਾਕ ਆਪਣਾ, ਇਹਨੂੰ ਸੰਭਾਲੋ। ਲਓ।
ਕੁਲਦੀਪ ਕੌਰੇ ਬੌਲੀ ਹੋ ਗਈ, ਇੱਧਰ ਫੜਾ ਜਵਾਕ।
ਕੀ ਹੋਇਆ?
ਹਜੇ ਇਹ ਵਿਚਾਰੀ ਦੱਸ ਕਿੱਥੇ ਸਾਂਭਣ ਜੋਗੀ ਆ, ਹਨਾ?
ਕਿਵੇਂ ਸੀ ਮੈਨੂੰ ਦੱਸੋ ਤਾਂ ਸਹੀ।
ਹਾਂ
ਨਾ ਰੋ ਭੈਣੇ, ਨਾ ਰੋ, ਨਾ ਰੋ, ਕੁਛ ਨਹੀਂ ਬਣਨਾ।
ਠੀਕ ਹੈ ਨਾ, ਚੱਲ ਐ ਕਰ ਕੁਲਦੀਪ ਕੌਰੇ, ਬੱਚੇ ਨੂੰ ਅੰਦਰ ਪਾਈਏ ਹਨਾ, ਹੋਰ ਪਿਆ ਇਹਨੂੰ ਮਾੜਾ ਮੋਟਾ ਦੁੱਧ
ਭੈਣ ਜੀ, ਮੈਂ ਜੱਸ ਨੂੰ ਦੁੱਧ ਪਿਆ ਦੇਵਾਂ।
ਆ।
ਰੋ ਨਾ, ਆਪਣਾ ਆਪ ਸੰਭਾਲ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣਦੇ ਕਿਉਂ ਨਹੀਂ? ਤੁਹਾਡੀ ਗੱਲ ਮੇਰੇ ਕੋਈ ਖਾਨੇ ਨਹੀਂ ਪਈ। ਉਹਨੂੰ ਵਿਚਾਰੀ ਨੂੰ ਜਵਾਕ ਕਿਉਂ ਨਹੀਂ ਫੜਾਉਣ ਦਿੱਤਾ? ਉਹ ਦੁੱਧ ਨੂੰ ਭੁੱਖਾ।
ਓਏ ਕੁਲਦੀਪ ਕੌਰੇ, ਜਿਹੜੇ ਜਵਾਕ ਵਾਸਤੇ ਪੁੱਤ ਵਾਸਤੇ ਨਾ ਦਰ ਦਰ ਨੱਕ ਰਗੜਦੇ ਫਿਰਦੇ ਸੀ, ਉਸ ਪਰਮਾਤਮਾ ਨੇ ਕਿੰਨਾ ਵਧੀਆ ਜਰੀਆ ਬਣਾਇਆ। ਆਪਾਂ ਨੂੰ ਪੁੱਤ ਦੀ ਲੋੜ ਸੀ ਤੇ ਆਪਾਂ ਨੂੰ ਪੁੱਤ ਮਿਲ ਗਿਆ।
ਸਮਝੀ ਨਹੀਂ ਮੈਂ, ਇਹ ਆਪਣਾ ਪੁੱਤ ਥੋੜੀ ਆ, ਇਹ ਤਾਂ ਸ਼ਿੰਦਰਪਾਲ ਭੈਣ ਜੀ ਦਾ ਤੇ ਵੱਡੇ ਭਾਈ ਸਾਹਿਬ ਦਾ ਹੈ।
ਹੌਲੀ ਹੌਲੀ ਹੌਲੀ, ਕੋਈ ਵੱਡੇ ਭਾਈ ਸਾਹਿਬ ਦਾ ਨਹੀਂ, ਕੋਈ ਸ਼ਿੰਦਰਪਾਲ ਦਾ ਨਹੀਂ, ਇਹ ਤਾਂ ਪਰਮਾਤਮਾ ਨੇ ਇੱਕ ਜਰੀਆ ਬਣਾ ਕੇ ਨਾ ਇਹ ਸਮਝ ਲੈ ਵੀ ਤੇਰੀ ਕੁੱਖ ਹਰੀ ਕਰਤੀ।
ਉਹ ਕਿਵੇਂ?
ਕਿਵੇਂ ਕਿ ਅੱਜ ਤੋਂ ਇਹ ਜਵਾਕ ਆਪਣਾ ਤੇ ਉਹ ਮੇਰੀ ਦੂਜੇ ਘਰ ਵਾਲੀ ਹੋਊਗੀ।
ਦੂਜੀ ਘਰ ਵਾਲੀ? ਨਾ ਨਾ, ਲੈ ਦੱਸ, ਇਹ ਕਿਵੇਂ ਹੋ ਸਕਦਾ ਵੀ ਉਹ ਤੁਹਾਡੀ ਦੂਜੀ ਘਰ ਵਾਲੀ? ਤੁਸੀਂ ਹੁਣ ਬੀਬੀ ਦੇ ਕਹਿਣ ਤੇ ਇਹਦੇ ਨਾਲ ਵਿਆਹ ਕਰਵਾਉਣਾ? ਨਾ ਨਾ, ਮੈਂ ਨਹੀਂ ਚੱਲ ਸਕਦੀ ਇਹ। ਮੈਂ ਇਸ ਘਰ ਵਿੱਚ ਤੁਹਾਡੀ ਘਰ ਵਾਲੀ, ਉਹ ਤਾਂ ਤੁਹਾਡੀ ਭਰਜਾਈ ਹੈ। ਤੁਸੀਂ ਉਹਦੇ ਨਾਲ ਵਿਆਹ ਕਰਾਉਣ ਬਾਰੇ ਕਿਵੇਂ ਸੋਚਦੇ ਆ? ਬੀਬੀ ਦੀਆਂ ਗੱਲਾਂ 'ਚ ਕਿਉਂ ਆਨੇ ਹੋ?
ਓਏ ਉਹ ਮੇਰੀ ਭਰਜਾਈਏ ਰਹੂਗੀ, ਘਰ ਵਾਲੀ ਤਾਂ ਸਿਰਫ ਨੌ ਦੀ ਆ, ਨੌ ਦੀ। ਓਏ ਬੌਲੀਏ, ਅਕਲ ਨੂੰ ਹੱਥ ਮਾਰ, ਇੱਕ ਤੀਰ ਤੇ ਦੋ ਨਿਸ਼ਾਨੇ। ਨਾਲੇ ਤਾਂ 30 ਕਿੱਲਿਆਂ ਦਾ ਟੱਕ ਆ, 30 ਕਿੱਲਿਆਂ ਦਾ ਟੱਕ। ਮੈਂ ਸੁਣਿਆ ਨੀ ਤੂੰ ਇੱਥੇ ਸ਼ਰੀਕਾ ਕੀ ਗੱਲਾਂ ਕਰਦਾ ਸੀ ਤੇ ਲੋਕ ਕਿਵੇਂ ਅੱਖਾਂ ਪਾੜ ਪਾੜ ਉਹਦੀ ਜਵਾਨੀ ਵੱਲ ਵੇਖਦੇ ਸੀ। ਇੱਥੇ ਤੱਕ ਗੱਲਾਂ ਚੱਲ ਪਈਆਂ ਵੀ ਇਹਦਾ ਦੂਜਾ ਵਿਆਹ ਕਰਨਾ। ਇਹਦਾ ਵੱਡਾ ਭਾਈ ਕਹਿੰਦਾ ਵੀ ਅਸੀਂ ਤਾਂ ਲੈ ਕੇ ਜਾਣੀ ਆ, ਨਾਲ ਜਵਾਕ ਵੀ ਲੈ ਕੇ ਜਾਣਾ ਤੇ ਇਹਦਾ ਵਿਆਹ ਕਰਾਂਗੇ ਅੱਗੇ।
ਫਿਰ ਜਾਣ ਦਿਓ, ਸਾਨੂੰ ਕੀ ਇਤਰਾਜ਼ ਹੈ? ਜਵਾਕ ਨੂੰ ਵੀ ਜਾਣ ਦਿਓ ਤੇ ਇਹਨੂੰ ਸ਼ਿੰਦਰਪਾਲ ਭੈਣ ਜੀ ਨੂੰ ਵੀ ਜਾਣ ਦਿਓ।
ਓਏ ਅਕਲ ਦੀਏ ਅੰਨੀਏ, ਆਪਣੀ ਆ ਸਿਰਫ ਇੱਕ ਕੁੜੀ ਤੇ ਅੱਗੇ ਤੈਨੂੰ ਪਤਾ ਤੇਰੀ ਕੁੱਖ ਜਵਾਕ ਨਹੀਂ ਜੰਮ ਸਕਦੀ, ਪਤਾ ਨਾ ਤੈਨੂੰ?
ਹਾਂ,
ਤੇ ਆ ਜਵਾਕ ਵੀ ਆਪਣਾ ਤੇ 30 ਕਿੱਲਿਆਂ ਦਾ ਟੱਕ ਵੀ ਆਪਣਾ।
ਉਹ ਤਾਂ ਗੱਲ ਠੀਕ ਹੈ, ਪਰ ਜ਼ਮੀਨ ਦੇ ਲਾਲਚ ਵਿੱਚ ਆ ਕੇ ਮੈਂ ਤੁਹਾਨੂੰ ਕਿਸੇ ਹੋਰ ਨਾਲ ਦੇਖ ਨਹੀਂ ਸਕਦੀ। ਮੈਂ ਵੰਡ ਨਹੀਂ ਸਕਦੀ ਕਿ ਤੁਸੀਂ ਕਿਸੇ ਹੋਰ ਦੇ ਸਿਰ ਦੇ ਸਾਈਂ ਬਣੋ।
ਉਹ ਬੌਲੀਏ,
ਮੈਂ ਤੁਹਾਡੀ ਘਰ ਵਾਲੀ ਆ।
ਬੌਲੀਏ, ਮੇਰੀ ਗੱਲ ਸੁਣ, ਤੂੰ ਮੇਰੀ ਆ ਤਾਂ ਮੇਰੀ ਹੀ ਰਹੇਂਗੀ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈਣ ਵੇਲੇ ਇਹੀ ਕਿਹਾ ਸੀ ਪਰਮਾਤਮਾ ਨੂੰ ਵੀ ਸੱਚੇ ਪਾਤਸ਼ਾਹ, ਕੁਲਦੀਪ ਕੌਰ ਦਾ ਹੈਗਾ ਤੇ ਕੁਲਦੀਪ ਕੌਰ ਦਾ ਰਹੂੰ। ਉਹ ਤਾਂ ਸਿਰਫ ਕੀ ਕਰਨਾ, ਲੋਕ ਵਿਖਾਵੇ ਦਾ ਵਿਆਹ, ਤੇ ਨਾਲੇ ਤੈਨੂੰ ਫਰੀ ਦੀ ਸਾਰੀ ਉਮਰ ਵਾਸਤੇ ਨੌਕਰਨੀ ਮਿਲੂਗੀ, ਨੌਕਰਨੀ। ਆਈ ਸਮਝ?
ਪਰ ਜਵਾਕ।
ਤੂੰ ਜਵਾਕ ਆਪਦੀ ਹਿੱਕ ਨਾਲ ਲਾ, ਤੈਨੂੰ ਐ ਪਤਾ ਲੱਗੇ ਵੀ ਜਵਾਕ ਇਹ ਇਹਨਾਂ ਦੇ ਉਹ ਆ। ਇਹ ਜਵਾਕ ਨਾ ਉਹੀ ਬੋਲੀ ਬੋਲੂ ਜਿਹੜੀ ਇਹਨੂੰ ਆਪਾਂ ਸਿਖਾਵਾਂਗੇ, ਤੇ ਇਹ ਆਪਦੀ ਮਾਂ ਦੀ ਨਹੀਂ ਮੰਨਦਾ ਨਾ ਮੰਨੂਗਾ, ਤੇ ਸਿਰਫ ਮੇਰੀ ਤੇ ਤੇਰੀ। ਚਲੋ
ਠੀਕ ਹੈ।
ਠੀਕ ਹੈ।
ਤੇ ਪੁੱਤ, ਇਸ ਬੇਸੁਰਤੀ ਨੇ ਮੇਰਾ ਪੁੱਤ ਮੇਰੇ ਤੋਂ ਦੂਰ ਕਰਤਾ। ਹੁਣ ਤੂੰ ਹੀ ਦੱਸ, ਇਹਦੇ 'ਚ ਭਲਾ ਮੇਰਾ ਕੀ ਕਸੂਰ ਹੈ?
ਨਹੀਂ, ਤੁਸੀਂ ਕਦੇ ਵੀ ਆਪਣੇ ਪੁੱਤ ਨੂੰ ਸੱਚ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਵਾਰੀ ਪੁੱਤ ਕੋਸ਼ਿਸ਼ ਕੀਤੀ ਹੈ ਵੀ ਮੈਂ ਮੇਰੇ ਪੁੱਤ ਨੂੰ ਸੱਚ ਦੱਸਾਂ, ਬਹੁਤ ਵਾਰੀ ਉਹਦੇ ਨੇੜੇ ਗਈ ਹਾਂ, ਪਰ ਜਦੋਂ ਹੀ ਮੈਂ ਮੇਰੇ ਪੁੱਤ ਦੇ ਕੋਲ ਜਾਂਦੀ ਸੀ ਨਾ, ਤਾਂ ਤੇਰਾ ਚਾਚਾ ਉਹਦੀ ਮੈਨੂੰ ਕਹਿ ਦਿੰਦਾ ਸੀ ਕਿ ਜੇ ਆਪਦੇ ਪੁੱਤ ਨੂੰ ਜਿਉਂਦਾ ਦੇਖਣਾ ਚਾਹੁੰਦੀ ਹੈ ਤਾਂ ਇਹ ਤੋਂ ਦੂਰੀ ਬਣਾ ਕੇ ਰੱਖ। ਫਿਰ ਦੱਸ ਪੁੱਤ ਮੈਂ ਕੀ ਕਰਦੀ? ਇਸੇ ਕਰਕੇ ਮੈਨੂੰ ਆਪਣੇ ਆਪ ਨੂੰ ਬੰਦ ਰੱਖਣਾ ਪਿਆ ਤੇ ਮੈਂ ਆਪਦੇ ਪੁੱਤ ਨੂੰ ਸੱਚ ਨਹੀਂ ਦੱਸ ਸਕੀ।
ਇਹਦਾ ਮਤਲਬ ਤਾਂ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਫਿਰ।
ਮੇਰੇ ਨਾਲ ਜੋ ਵੀ ਮਾੜਾ ਹੋਇਆ ਨਾ, ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਸ ਫਰਕ ਤਾਂ ਸਿਰਫ ਮੈਨੂੰ ਇਸ ਲਈ ਪੈਂਦਾ ਕਿ ਮੇਰੇ ਪੁੱਤ ਨੂੰ ਕਿਉਂ ਹਨੇਰੇ 'ਚ ਰੱਖਿਆ ਜਾ ਰਿਹਾ। ਜਿਹੜੇ ਪੁੱਤ ਦੇ ਮੂੰਹੋਂ ਮੈਂ ਮਾਂ ਸ਼ਬਦ ਸੁਣਨ ਨੂੰ ਤਰਸੀ ਪਈ ਹਾਂ, ਤੂੰ ਆਪ ਹੀ ਸੋਚਦੀ ਏ, ਇੱਕ ਮਾਂ ਉਹਦਾ ਮਾੜਾ ਕਿਵੇਂ ਕਰ ਸਕਦੀ ਏ?
ਚਲੋ ਤੁਸੀਂ ਨਾ ਹੁਣ ਰੋਣਾ ਧੋਣਾ ਬੰਦ ਕਰੋ। ਹੁਣ ਜੱਸ ਦੇ ਸਾਹਮਣੇ ਸੱਚ ਲੈ ਕੇ ਆਉਣਾ ਨਾ ਮੇਰੀ ਜ਼ਿੰਮੇਵਾਰੀ ਆ। ਹੁਣ ਤੁਸੀਂ ਛੱਡ ਦਿਓ ਸਾਰੀ ਫਿਕਰ।
ਹੁਣ ਤਾਂ ਮੇਰੀ ਵਾਹਿਗੁਰੂ ਅੱਗੇ ਵੀ ਇਹੀ ਅਰਦਾਸ ਹੈ ਵੀ ਉਹ ਮੇਰੀਆਂ ਆਸਾਂ ਨੂੰ ਬੂਰ ਪਾਵੇ ਤੇ ਜਿਨ੍ਹਾਂ ਨੇ ਵੀ ਮੇਰੇ ਨਾਲ ਬੁਰਾ ਕੀਤਾ ਨਾ, ਉਹਨਾਂ ਨੂੰ ਉਹ ਆਪ ਹੀ ਦੇਖੇ।
ਚਲੋ ਕੋਈ ਨਾ।
ਪ੍ਰੀਤ, ਇਹ ਤਾਂ ਮੈਨੂੰ ਪਤਾ ਹੈ ਵੀ ਤੂੰ ਸਹੀ ਹੈ, ਪਰ ਪੁੱਤ ਮੇਰਾ ਦਿਲ ਜਾ ਨਹੀਂ ਟਿਕਦਾ। ਫੇਰ ਵੀ ਤੂੰ ਮੈਨੂੰ ਗੱਲ ਤਾਂ ਦੱਸ ਵੀ ਕੀ ਗੱਲ ਸੀ, ਕਿਉਂ ਘਰੋਂ ਗਈ? ਮੇਰੀ ਧੀ ਬਣ ਕੇ ਨਾ ਮੈਨੂੰ ਸੱਚੋ ਸੱਚ ਗੱਲ ਦੱਸ ਦੇ।
ਉਹ ਮੈਂ ਉਹੀ ਕਿਉਂ ਹਾੜੇ ਕੱਢੀ ਜਾਂਦੇ ਹੋ? ਤੁਹਾਨੂੰ ਦੱਸਤਾ ਜਿਹੜਾ ਸੱਚ ਹੈਗਾ ਤੀ, ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ, ਹੋਰ ਕੀ ਹੋਣਾ?
ਮੰਮੀ, ਜੇ ਇਹੋ ਜਿਹਾ ਕੁਛ ਤੁਸੀਂ ਸੋਚੀ ਜਾਂਦੇ ਹੋ ਨਾ, ਇਹ ਸੱਚ ਨਹੀਂ ਹੈਗਾ। ਜੇ ਤੁਸੀਂ ਸੱਚ ਹੀ ਸੁਣਨਾ ਚਾਹੁੰਦੇ ਹੋ ਤਾਂ ਫਿਰ ਸੁਣ ਲਓ। ਮੰਮੀ, ਇੱਕ ਦਿਨ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਪੁੱਤ, ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋ ਜਾਊਗਾ, ਪਰ ਜਿਹੜਾ ਸਾਡਾ ਘਰ ਦਾ ਵਾਰਿਸ ਆ ਸਾਨੂੰ ਉਹ ਨਹੀਂ ਮਿਲਣਾ, ਸਾਨੂੰ ਕਦੇ ਵੀ ਖੁਸ਼ੀਆਂ ਨਹੀਂ ਮਿਲਣੀਆਂ। ਬਸ ਇਸੇ ਗੱਲ ਨੂੰ ਮੈਂ ਦਿਲ ਤੇ ਲਾ ਬੈਠੀ ਸੀ। ਤੇ ਫਿਰ ਮੈਂ ਤਾਰੀ ਨੂੰ ਵੀ ਕਿਹਾ ਸੀ ਵੀ ਤੁਸੀਂ ਦੂਜਾ ਵਿਆਹ ਕਰਵਾ ਲਓ। ਇਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਸੀ ਵੀ ਮਨਪ੍ਰੀਤ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ। ਬਸ ਫਿਰ ਮੈਨੂੰ ਇਹ ਲੱਗਿਆ ਸੀਗਾ ਵੀ ਜਿਹੜੇ ਮਾਪੇ ਨੇ ਮੈਨੂੰ ਆਪਦੇ ਘਰੇ ਧੀ ਬਣਾ ਕੇ ਰੱਖਿਆ, ਜਦੋਂ ਮੈਂ ਉਹਨਾਂ ਦੀ ਕੋਈ ਤਮੰਨਾ ਹੀ ਨਹੀਂ ਪੂਰੀ ਕਰ ਸਕਦੀ, ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਕਰ ਸਕਦੀ, ਤਾਂ ਫਿਰ ਮੇਰਾ ਜਿਉਣ ਦਾ ਮਕਸਦ ਹੀ ਕੀ ਆ? ਬਸ ਮੈਂ ਇਹ ਸੋਚ ਕੇ ਘਰ ਛੱਡ ਕੇ ਵਗ ਗਈ ਸੀ ਵੀ ਮੈਂ ਕਦੇ ਮੁੜ ਕੇ ਇਸ ਘਰ ਦੇ ਵਿੱਚ ਨਹੀਂ ਆਉਣਾ।
ਹਾਏ ਹਾਏ ਰੱਬਾ, ਸ਼ੁਕਰ ਹੈ ਪਰਮਾਤਮਾ ਦਾ, ਤੇਰੇ ਮਨ 'ਚ ਕੋਈ ਚੰਗਾ ਖਿਆਲ ਆਇਆ ਜਿਹੜਾ ਤੂੰ ਵਾਪਸ ਆ ਗਈ। ਮੇਰੀ ਧੀ ਬਣ ਕੇ ਅੱਗੇ ਤੋਂ ਕਦੇ ਨਾ ਇਹੀ ਜਿਹੀ ਗੱਲ ਸੋਚੀ ਵੀ ਨਾ। ਨਾਲੇ ਖੁਸ਼ੀਆਂ ਕੱਲੀ ਪੋਤੇ ਪੋਤੀ ਨਾਲ ਥੋੜ੍ਹੀ ਹੁੰਦੀਆਂ ਨੇ, ਖੁਸ਼ੀਆਂ ਤਾਂ ਪੁੱਤ ਹੋਰ ਚੀਜ਼ਾਂ ਬਥੇਰੀਆਂ ਹੁੰਦੀਆਂ ਨੇ ਖੁਸ਼ੀਆਂ ਦੇਣ ਨੂੰ। ਤੂੰ ਸਾਡੇ ਕੋਲ ਹੱਸ ਕੇ ਰਹਿੰਦੀ ਹੈ, ਇਹੀ ਬਹੁਤ ਖੁਸ਼ੀ ਹੈ ਸਾਨੂੰ ਤਾਂ।
ਹੋਰ ਪੁੱਤ, ਸਭ ਤੋਂ ਬੜੀ ਖੁਸ਼ੀ ਤਾਂ ਤੂੰ ਆ ਸਾਡੇ ਲਈ। ਇਹ ਨਾ ਸੋਚਿਆ ਕਰ ਪੋਤੇ ਪੋਤੀ ਦਾ ਮਗਰੋਂ ਆਉਂਦੇ ਆ ਹੈਂ। ਹੋਰ ਫਿਕਰ ਨਾ ਕਰਿਆ ਕਰ ਤੂੰ ਇਹੀ ਗੱਲ ਦਾ, ਠੀਕ ਆ? ਹਾਂ।
ਹਾਂ ਮਨਪ੍ਰੀਤ, ਸਹੀ ਕਹਿੰਦਾ ਪੁੱਤ ਤੇਰਾ ਪਿਓ। ਜਦੋਂ ਤੋਂ ਸਾਨੂੰ ਪਤਾ ਲੱਗਿਆ ਨਾ ਵੀ ਮਨਪ੍ਰੀਤ ਘਰੇ ਨਹੀਂ ਹੈਗੀ, ਤਾਰੀ ਤੇ ਤੇਰੇ ਪਿਓ ਨੇ ਪੈਰ ਜੁੱਤੀ ਨਹੀਂ ਪਾਈ ਹੈਗੀ, ਉਦੋਂ ਤੇ ਤੈਨੂੰ ਭਾਲਦੇ ਫਿਰਦੇ ਨੇ। ਹਾੜੇ ਮੇਰੀ ਧੀ ਬਣ ਕੇ ਅੱਗੇ ਤੋਂ ਨਾ ਇਹੋ ਜਿਹਾ ਕੁਛ ਨਾ ਸੋਚੀ, ਸਿਆਣੀ ਬਣ ਕੇ ਆਪਦੇ ਘਰੇ ਰਹਿ ਮੇਰੀ ਧੀ।
ਉਹ ਨਾਲੇ ਤੂੰ ਮੇਰੀ ਗੱਲ ਸੁਣ ਲਾ, ਕੁੜੀ ਨੂੰ ਪੁੱਠਾ ਸਿੱਧਾ ਬੋਲੀ ਜਾਂਦਾ ਸੀ ਆ, ਤੇਰੇ ਵਾਸਤੇ ਜਾਨ ਦੇਣੀ ਚੱਲੀ ਤੀ। ਆ ਤਾਂ ਸ਼ੁਕਰ ਆ ਰੱਬ ਦਾ, ਚੱਲ ਇਹਨੂੰ ਅੱਗ ਲਾ ਗਈ ਘਰਾਂ ਮੁੜੇ।
ਡੈਡੀ, ਤੁਸੀਂ ਇਹਨਾਂ ਨੂੰ ਨਾ ਲੜੋ। ਮੇਰਾ ਐਂ ਘਰ ਦੇ ਵਿੱਚੋਂ ਜਾਣਾ ਕਿਸੇ ਦੇ ਵੀ ਮਨ 'ਚ ਇਹ ਖਿਆਲ ਲੈ ਕੇ ਆ ਸਕਦਾ ਹੈ ਵੀ ਮੈਂ ਇਸ ਘਰ ਦੇ ਵਿੱਚੋਂ ਗਲਤ ਤਰੀਕੇ ਨਾਲ ਗਈ ਹਾਂ, ਪਰ ਤੁਸੀਂ ਮੇਰੇ ਤੇ ਯਕੀਨ ਕਰੋ, ਬਸ ਮੈਨੂੰ ਵੈਸੇ ਮੇਰਾ ਰੱਬ ਹੀ ਜਾਣਦਾ, ਨਾ ਤਾਂ ਮੈਂ ਗਲਤ ਕੱਲ੍ਹ ਸੀ ਤੇ ਨਾ ਮੈਂ ਗਲਤ ਅੱਜ ਆ।
ਓਹੋ ਮਨਪ੍ਰੀਤ, ਇਦੋਂ ਹੀ ਭੌਂਕਣ ਦੀ ਆਦਤ ਹੈ, ਤੂੰ ਇਹਦੀ ਪਰਵਾਹ ਨਾ ਕਰਿਆ ਕਰ, ਕੋਈ ਗੱਲ ਨਹੀਂ। ਨਾਲੇ ਜਵਾਕਾਂ ਦਾ ਕੀ ਹੈ, ਬਥੇਰਾ ਆਸ਼ਰਮ ਚੋਂ ਜਵਾਕ ਮਿਲਦੇ ਆ, ਆਪਾਂ ਉੱਥੋਂ ਗੋਦ ਲੈ ਆਵਾਂਗੇ ਬੱਚਾ ਕੋਈ।
ਹੋਰ ਪੁੱਤ, ਆਹ ਗੱਲ ਤਾਂ ਤੂੰ ਮਨ ਤੇ ਜਮੇ ਨਾ ਲਿਆ ਤੂੰ, ਨਾਲੇ ਆਪਣੇ ਬਾਰੇ ਕਦੇ ਗਲਤ ਨਾ ਸੋਚੀ ਹੈਂ। ਹਾਂ।
ਮਨਪ੍ਰੀਤ, ਦਫਾ ਹੋਣ ਦੇ ਇਹਨੂੰ ਪਰਾਂ, ਤੂੰ ਇਹਦੇ ਕਨੀ ਨਾ ਝਾਕ, ਤੂੰ ਸਾਡੇ ਕਨੀ ਦੇਖ। ਮੇਰੀ ਸਿਆਣੀ ਧੀ ਬਣ ਕੇ ਨਾ ਬਸ ਕੋਈ ਵੀ ਗੱਲ ਦਿਲ ਤੇ ਨਾ ਲਾਈ।
ਤੁਹਾਡੇ ਕਨੀ ਦੇਖਿਆ ਸੀ ਮੰਮੀ, ਮੈਂ ਇਹੀ ਸੋਚਿਆ ਸੀ ਵੀ ਜਦੋਂ ਤੁਸੀਂ ਮੈਨੂੰ ਆਪਦੀ ਧੀ ਸਮਝਦੇ ਹੋ ਤੇ ਜੇ ਮੈਂ ਹੀ ਤੁਹਾਨੂੰ ਛੱਡ ਕੇ ਵਗ ਗਈ ਤਾਂ ਮੇਰੇ ਤੋਂ ਬਿਨਾਂ ਤੁਹਾਡਾ ਧਿਆਨ ਕੌਣ ਰੱਖੂਗਾ ਤੇ ਤੁਹਾਨੂੰ ਕੌਣ ਦੇਖੂਗਾ?
ਆਹੀ ਗੱਲ ਤਾਂ ਹੈ, ਆ ਗਈ ਨੀ ਸਿਆਣੇ ਵਾਲੀ ਗੱਲ। ਬਸ ਮੇਰੀ ਧੀ ਬਣ ਕੇ ਸਿਆਣੀ ਬਣ ਕੇ ਹੀ ਰਹੀ।
ਸੁਣ, ਆ ਜੇ ਤੂੰ ਤਾਰੀ ਨੂੰ ਮਿਲਣ ਗਿਆ ਸੀ ਤਾਂ ਫਿਰ ਤਾਰੀ ਨੂੰ ਘਰ ਲੈ ਆਂਦਾ, ਕਿਉਂ ਐਂ ਮੁੜਿਆ ਹੱਥ ਲਮਕਾਉਂਦਾ?
ਉਹ ਤਾਰੀ ਮੈਨੂੰ ਕਹਿੰਦਾ ਵੀ ਮੈਨੂੰ ਤਾਂ ਜ਼ਰੂਰੀ ਕੰਮ ਸੀ ਤੁਹਾਡੇ ਤਾਈਂ, ਮੈਂ ਉਹਨੂੰ ਬਹੁਤ ਜ਼ੋਰ ਲਾਇਆ ਵੀ ਚੱਲ ਘਰੇ ਚੱਲੀਏ, ਕਹਿੰਦਾ ਬਸ ਗੱਲ ਕਰਨੀ ਸੀ ਤੁਹਾਡੇ ਨਾਲ, ਇੱਥੇ ਗੱਲ ਕਰ ਲਈ।
ਨਾ ਕਿਹੜਾ ਜ਼ਰੂਰੀ ਕੰਮ ਸੀ?
ਉਹ ਪਤਾ ਕੀ ਕਹਿੰਦਾ?
ਹਾਂ।
ਉਹ ਕਹਿੰਦਾ ਮੈਨੂੰ ਐ ਲੱਗਦਾ ਵੀ ਜੱਸਾ ਆਪਣੀ ਜ਼ਮੀਨ ਆਪਦੇ ਨਾਂ ਕਰਾਉਣ ਨੂੰ ਫਿਰਦਾ, ਉਹ ਤਾਂ ਸਿਰਫ ਮਨਪ੍ਰੀਤ ਦਾ ਭਾਈ ਬਣਨ ਦਾ ਇੱਕ ਨਾਟਕ ਕਰ ਰਿਹਾ, ਨਾਟਕ।
ਲੈ ਸੱਚ ਹੀ ਆ ਫਿਰ, ਇਹਦੇ ਵਿੱਚ ਝੂਠ ਵੀ ਕੀ ਆ? ਵਧੀਆ ਸਗੋਂ ਦਿਖਾਵਾ ਕਰਦਾ। ਪਰ ਤੂੰ ਇੱਕ ਗੱਲ ਸੁਣ ਲੈ, ਆ ਜ਼ਮੀਨ ਜਮੂਨ ਦਾ ਜਿਹੜਾ ਚੱਕਰ ਆ ਨਾ, ਇਹ ਠੀਕ ਕਰਵਾ ਦੇ। ਆ ਜੱਸ ਨੂੰ ਇੱਕ ਫੁੱਟੀ ਕੌਡੀ ਨਹੀਂ ਦੇਣੀ। ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਇਸ ਘਰ ਦੀ ਇੱਟ ਇੱਟ ਆ ਨਾ ਜਿਹੜੀ ਮੇਰੀ ਧੀ ਦੇ ਨਾਂ ਲੱਗੂਗੀ, ਤੇ ਹੁਣ ਉਸ ਵਾਅਦੇ ਤੇ ਖਰਾ ਉਤਰੀ। ਜੇ ਨਾ ਖਰਾ ਉਤਰੇ ਨਾ, ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਇਹ ਕੋਈ ਗੱਲ ਮਾੜੀ ਮੋਟੀ ਪਿਆਰ ਨਾਲ ਅਤੇ ਸੰਜਮ ਨਾਲ ਵੀ ਕਰਨੀ ਚਾਹੀਦੀ ਆ। ਸਿਰਫ ਮੈਂ ਤਾਂ ਹੁਣ ਇੱਕ ਇਹ ਦਿਮਾਗ ਲੜਾ ਰਿਹਾ ਵੀ ਜਿਹੜਾ ਤੇਰੇ ਨਾਲ ਮੈਂ ਵਾਅਦਾ ਕੀਤਾ ਸੀ ਨਾ ਵੀ ਕੱਲੀ ਕੱਲੀ ਘਰ ਦੀ ਇੱਟ ਤੇਰੀ ਧੀ ਮਨਪ੍ਰੀਤ ਦੇ ਨਾਂ ਹੋਊਗੀ, ਉਹ ਕਿਵੇਂ ਕਰਾਉਣੀ ਆ, ਜ਼ਮੀਨ ਜੱਸੇ ਤੋਂ ਕਿਵੇਂ ਆਪਦੇ ਨਾਂ ਕਰਾਉਣੀ ਆ। ਸਿਰਫ ਇੱਕ ਉਹ ਹੁਣ ਜਿਹੜੀ ਤਾਣੀ ਆ ਨਾ ਉਲਝੀ ਹੋਈ ਆ ਜਿਹੜੀ, ਬਸ ਉਹਨੂੰ ਪੁੱਠੀ ਘੁਮਾ ਕੇ ਸਿੱਧੀ ਕਰ ਲਾ।
ਦੇਖ ਇਹ ਤਾਣੀ ਕਿਵੇਂ ਤੂੰ ਸਿੱਧੀ ਕਰਨੀ ਆ ਨਾ, ਇਹ ਤੈਨੂੰ ਪਤਾ, ਮੈਨੂੰ ਨਹੀਂ ਪਤਾ। ਮੈਨੂੰ ਜ਼ਮੀਨ ਚਾਹੀਦੀ ਆ, ਉਹ ਵੀ ਮੇਰੀ ਧੀ ਦੇ ਨਾਂ। ਸਭ ਕੁਛ ਨਾ ਮੈਂ ਆਪਣੀ ਧੀ ਨੂੰ ਦੇਣਾ। ਇਹਨੂੰ ਤਾਂ ਨਾ ਮੈਂ ਇੱਕ ਠੇਂਗਾ ਵੀ ਨਹੀਂ ਦੇਣਾ। ਦੇਖੀ ਜਾਈਂ ਜਿੰਨਾ ਇਹਨੇ ਮੇਰਾ ਲਹੂ ਪੀਤਾ।
ਕੁਛ ਨਾ ਕੁਛ ਤਾਂ ਕਰਨਾ ਪਊ, ਕਿਉਂਕਿ ਜੇ ਕਿਤੇ ਜੱਸਾ ਆਪਦਾ ਦਿਮਾਗ ਲੜਾ ਕੇ ਜ਼ਮੀਨ ਸਾਰੀ ਆਪਣੀ ਵੀ ਆਪਦੇ ਨਾਂ ਕਰਾ ਗਿਆ ਨਾ, ਮੁੜ ਕੇ ਫਿਰ ਹੱਥਾਂ 'ਤੇ ਹੱਥ ਮਲਦੀ।
ਲੈ।
ਤੇ ਪੁੱਤ ਆ ਜਾ, ਬਹਿ ਜਾ, ਬਹਿ ਜਾ ਪੁੱਤ।
ਤੁਸੀਂ ਕਿਵੇਂ ਘਬਰਾ ਜੇ ਦੋ ਜਣੇ?
ਉਹ
ਨਹੀਂ ਨਹੀਂ ਪੁੱਤ, ਅਸੀਂ ਤਾਂ ਸਿੱਧ ਸੁਭਾਅ ਆਪਸ ਵਿੱਚ ਇਹ ਗੱਲਾਂ ਕਰਦੇ ਸੀ। ਤੈਨੂੰ ਦੇਖਿਆ ਤਾਂ ਡਰ ਗਿਆ, ਮੈਂ ਕਿਹਾ ਪਿੱਛੇ ਕੌਣ ਖੜਾ।
ਲੈ ਮੰਮੀ, ਕਿਉਂ ਝੂਠ ਬੋਲੀ ਜਾਂਦੇ ਹੋ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਨਾਲੇ ਜੇ ਤੁਹਾਨੂੰ ਤਾਰੀ ਦੇ ਕਹਿਣ ਤੇ ਇਹ ਲੱਗਦਾ ਨਾ ਵੀ ਮੈਂ ਮਨਪ੍ਰੀਤ ਨਾਲ ਕੋਈ ਸ਼ਰੀਕਾਂ ਵਾਲੀ ਗੱਲ ਕਰਦਾ, ਤਾਂ ਮੈਂ ਅੱਜ ਕਹਿਣਾ ਤੁਹਾਨੂੰ, ਜਿਹੜੀ ਮੇਰੇ ਹਿੱਸੇ ਆਉਂਦੀ ਆ ਉਹ ਵੀ ਤੇ ਜਿਹੜੀ ਮਨਪ੍ਰੀਤ ਦੇ ਹਿੱਸੇ ਦੀ ਆ ਉਹ ਵੀ, ਮੈਂ ਸਾਰੀ ਜ਼ਮੀਨ ਮਨਪ੍ਰੀਤ ਦੇ ਨਾਂ ਲਵਾਉਣ ਦੀ ਜ਼ਬਾਨ ਕਰਦਾ।
ਉਹ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਤੇਰੇ ਚਾਚੇ ਨੂੰ ਆਪ ਕਹੀ ਜਾਂਦੀ ਸੀ ਬੇ ਤਾਰੀ ਨੂੰ ਜ਼ਰੂਰ ਕੋਈ ਭੁਲੇਖਾ ਲੱਗਾ। ਜੱਸ ਤਾਂ ਮਨਪ੍ਰੀਤ ਨਾਲ ਕਦੀ ਫਰਕ ਹੀ ਨਹੀਂ ਕਰਦਾ, ਉਹ ਤਾਂ ਸਕਿਆਂ ਨਾਲੋਂ ਵੀ ਵੱਧ ਕੇ ਆ, ਤੇ ਤਾਰੀ ਉਹੀ ਭਕਾਈ ਮਾਰੀ ਜਾਂਦਾ।
ਲੈ ਹੋਰ ਪੁੱਤ ਜੱਸ, ਤੈਨੂੰ ਨਾ ਮਨਪ੍ਰੀਤ ਦੇ ਨਾਂ ਕੁਛ ਚੀਜ਼ ਲਗਵਾਉਣ ਦੀ ਲੋੜ ਨਹੀਂ ਹੈਗੀ, ਉਹ ਤਾਂ ਤਾਰੀ ਦਾ ਖਾਧੀ ਪੀਤੀ ਚ ਉਹ ਕੁੱਤੇ ਭਕਾਈ ਮਾਰ ਗਿਆ ਕੋਈ।
ਡੈਡੀ, ਚਾਹੇ ਤਾਰੀ ਨੇ ਖਾਧੀ ਪੀਤੀ 'ਚ ਕਿਹਾ, ਚਾਹੇ ਤੁਹਾਡੇ ਮੂੰਹੋਂ ਕਹਾਇਆਗਾ, ਪਰ ਗੱਲ ਤਾਂ ਸਾਡੇ ਭੈਣ ਭਰਾਵਾਂ ਦੇ ਪਿਆਰ ਤੇ ਉੱਠੀ ਆ ਨਾ, ਤਾਂ ਇਹ ਗੱਲ ਸਾਬਤ ਕਰਨ ਦੀ ਮੈਂ ਹਿੰਮਤ ਰੱਖਦਾ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਕੱਲ੍ਹ ਨੂੰ ਆਪਦਾ ਕਾਗਜ਼ ਪੱਤਰ ਤਿਆਰ ਕਰਵਾ ਲਿਓ, ਮੈਂ ਆਪਦਾ ਸਾਰਾ ਕੁਝ ਮਨਪ੍ਰੀਤ ਦੇ ਨਾਂ ਲਵਾ ਦੂੰ, ਗੱਲ ਖਤਮ।
ਉਹ ਨਹੀਂ ਨਹੀਂ ਨਾ ਸਰਦਾਰਾ, ਇਹ ਸੱਚ ਹੈ ਕਿ ਝੂਠ? ਜਿਹੜੇ ਆਪਾਂ 26 ਸਾਲ ਤੋਂ ਪਾਪੜ ਵੇਲਦੇ ਆ ਵੀ ਆਹ ਹੋ ਜਾਊਗਾ, ਆਹ ਹੋ ਜਾਊਗਾ, ਸਕੀਮਾਂ ਲੜਾਉਂਦੇ ਫਿਰਦੇ ਆ, ਉਹ ਇੱਕ ਮਿੰਟ ਵਿੱਚ ਮੰਨ ਗਿਆ। ਕੇਰਾ ਇੱਕ ਵਾਰੀ ਚੁੰਡੀ ਤਾਂ ਵੱਡੀ ਹੱਥ ਤੇ, ਕਿਤੇ ਸੁਪਨਾ ਹੀ ਤਾਂ ਨਹੀਂ।
ਓਏ ਉੱਠ ਜਾ, ਉੱਠ ਜਾ ਬੌਲੀਏ, ਉੱਠ ਜਾ। ਇਹ ਕੋਈ ਤੂੰ ਸੁਪਨਾ ਨਹੀਂ ਦੇਖ ਰਹੀ, ਆਪਾਂ ਆਪਦੀ ਅੱਖੀ ਦੇਖਿਆ ਤੇ ਕੰਨੀ ਸੁਣਿਆ ਸਾਰਾ ਕੁਝ।
ਬਸ ਸਰਦਾਰਾ, ਹੁਣ ਤਾਂ ਨਾ ਇਸ ਘਰ ਦੀ ਕੱਲੀ ਕੱਲੀ ਇੱਟ ਤੇ ਕੱਲਾ ਕੱਲਾ ਦਰਵਾਜ਼ਾ ਤੇ ਕੱਲੀ ਕੱਲੀ ਚੀਜ਼ ਮੇਰੀ ਮਨਪ੍ਰੀਤ ਦੇ ਨਾਂ ਬੋਲੂੰਗੀ, ਸਿਰਫ ਮੇਰੀ ਮਨਪ੍ਰੀਤ ਦੇ ਨਾਂ।
ਤੂੰ ਓਏ ਤੂੰ ਘਬਰਾ ਨਾ, ਹੁਣ ਤਾਂ ਨਾ ਪੱਕੀਆਂ ਬਰੰਜੀਆਂ ਲਾ ਦੇਣੀਆਂ ਨੇ ਵੀ ਘਰ 'ਚ ਖੂੰਜੇ 'ਚ ਕਿਸੇ ਖੱਲ 'ਚ ਜਿਹੜੀ ਵੀ ਚੀਜ਼ ਪਈ ਆ, ਮੇਰੀ ਧੀ ਸਾਡੀ ਮਹਾਰਾਣੀ ਕੌਣ? ਮਨਪ੍ਰੀਤ, ਉਹਦੇ ਨਾਂ ਤੇ ਸਾਰਾ ਕੁਛ। ਜਿਵੇਂ ਜੱਸ ਨੇ ਕਿਹਾ ਨਾ, ਮੈਂ 11-12 ਵਜੇ ਲਿਖਿਆ ਦੂੰ। ਓਏ ਮੈਂ ਤਾਂ ਸਾਰਾ ਕੁਝ ਲਿਖਿਆ ਹੀ ਬੈਠਾ, ਇਹਦੇ ਤਾਂ ਇਕੱਲੇ ਹੱਥ ਬਣਾਉਣੇ ਨੇ ਬਸ ਹੱਥ।
ਇਹ ਕੀ ਗੱਲ ਹੈ ਵੇ? ਤੈਨੂੰ ਉਹਨੇ ਚੰਗਾ ਭਲਾ ਸਾਰੀ ਗੱਲ ਦੱਸਤੀ, ਤੂੰ ਐਡਾ ਮੂੰਹ ਬਣਾਈ ਫਿਰਦਾ ਹੈ। ਕਿਤੇ ਊਈਂ ਤਾਂ ਨਹੀਂ ਤੇਰੇ ਪਿਓ ਵਾਂਗੂ ਤੈਨੂੰ ਮੂੰਹ ਬਣਾ ਕੇ ਫਿਰਨ ਦੀ ਆਦਤ ਪੈ ਗਈ ਮਾੜੀ ਮਾੜੀ ਗੱਲ ਤੇ?
ਹਾਂ ਫਿਰ ਹੋਰ ਕੀ ਹੈ, ਤੁਸੀਂ ਤਾਂ ਉਹਨੇ ਮਾੜੀ ਜਿਹੀ ਗੱਲ ਕਹੀ, ਉਸੇ 'ਚ ਵਿੜ ਗਏ। ਨਾਲੇ ਉਹ ਮੇਰੀ ਜਨਾਨੀ ਹੈ, ਮੈਨੂੰ ਪਤਾ ਵੀ ਮੈਂ ਉਹਦੇ ਨਾਲ ਕਿਵੇਂ ਰਹਿਣਾ ਕਿਵੇਂ ਨਾ। ਮੈਨੂੰ ਲੋੜ ਨਹੀਂ ਹੈ ਕਿਸੇ ਨੂੰ ਪੁੱਛਣ ਦੀ। ਨਾਲੇ ਬਾਪੂ, ਉਹਨੇ ਤੈਨੂੰ ਜਿਹੜਾ ਕੁਛ ਮਰਜ਼ੀ ਬਣਾ ਕੇ ਦੱਸਤਾ, ਜਿਹੜੀ ਗੱਲ ਮੇਰੀ ਅੱਖ 'ਚ ਰੜਕਦੀ ਹੈ ਨਾ, ਜਿਹੜੀ ਗੱਲ ਮੇਰੀ ਅੱਖਾਂ ਨੇ ਪੜ੍ਹੀ ਹੈ, ਉਹ ਕੋਈ ਹੋਰ ਹੀ ਹੈ।
ਹੂੰ। ਨਾਲ ਸਾਲਾ ਜਾਂ ਪੜ੍ਹਨ ਦਾ ਟਾਈਮ ਤਾਂ ਜਦ ਤੋਂ ਪੜ੍ਹਾਈ ਕਰੀ ਗਈ, ਹੁਣ ਤੂੰ ਅੱਖਾਂ ਹੀ ਪੜ੍ਹਨ ਲੱਗ ਗਿਆ। ਪਤਾ ਨਹੀਂ ਕਿਹੜੀ ਯੂਨੀਵਰਸਿਟੀ 'ਚ ਕੋਰਸ ਕਰਕੇ ਆਇਆ ਅੱਖਾਂ ਪੜ੍ਹਨ ਦਾ ਇਹ।
ਬਾਪੂ, ਮਖੌਲ ਕਰਨ ਦਾ ਟਾਈਮ ਨਹੀਂ, ਠੀਕ ਹੈ? ਮਖੌਲ ਕਰਨ ਦਾ ਟਾਈਮ ਅੱਡ ਹੁੰਦਾ। ਨਾਲੇ ਤੈਨੂੰ ਵੀ ਪਤਾ ਇਹ ਮੇਰਾ ਤਜਰਬਾ ਹੈ, ਮੈਂ ਅੱਖ 'ਚੋਂ ਪੜ੍ਹ ਕੇ ਦੱਸ ਦਿੰਦਾ ਹੁੰਦਾ ਵੀ ਕਿਹੜਾ ਬੰਦਾ ਸੱਚ ਬੋਲਦਾ ਅਤੇ ਕਿਹੜਾ ਝੂਠ।
ਬੇ ਬੱਸ ਕਰਿਆ ਕਰੋ ਬੇ, ਮੇਰੀ ਗੱਲ ਸੁਣੋ। ਹੁਣ ਜੇ ਤੁਹਾਡੀ ਆਹ ਲਿਖਾਈ ਪੜ੍ਹਾਈ ਪੂਰੀ ਹੋ ਗਈ ਹੋਵੇ ਨਾ, ਤਾਂ ਧਿਆਨ ਨਾਲ ਸੁਣ ਲਓ। ਮਨਪ੍ਰੀਤ ਘਰੇ ਆ ਗਈ, ਆਪਦਾ ਦਿਮਾਗ ਕਰੋ ਸ਼ਾਂਤ, ਜਿਹੜਾ ਕੰਮ ਇਹ ਤੋਂ ਕਰਾਉਣਾ ਹੈ, ਉਹ ਛੇਤੀ ਛੇਤੀ ਕਰਾਓ। ਨਾਲੇ ਮੈਥੋਂ ਨਹੀਂ ਹੋਰ ਇੰਤਜ਼ਾਰ ਕਰਿਆ ਜਾਂਦਾ ਬਹੁਤਾ ਚਿਰ ਦਾਦੀ ਬਣਨ ਦਾ। ਇਹਨੂੰ ਨਾਲੇ ਤੇਰੇ ਦੂਜੇ ਵਿਆਹ ਲਈ ਰਾਜੀ ਕਰ ਲੈ ਛੇਤੀ।
ਉਹ ਮੈਂ ਫਿਕਰ ਕਿਉਂ ਕਰਦੀ ਐ? ਆ ਦੂਜੇ ਵਿਆਹ ਵਾਲੀ ਤਾਂ ਗੱਲ ਤੂੰ ਛੱਡੀ ਦੇ, ਇਹ ਤਾਂ ਕੰਮ ਹੋਇਆ ਲੈ। ਇਹ ਤਾਂ ਤੂੰ ਦੇਖੀ ਹਾਂ, ਤੇਰੀ ਨਵੀਂ ਨੂੰਹ ਤੋਂ ਨਾ ਪਾਣੀ ਵਾਰ ਕੇ ਪੀਊਗੀ।
ਉਹ ਜੋ ਵੀ ਮਾਂ ਪੁੱਤਾਂ ਨੇ ਕਰਾਣਾ ਛੇਤੀ ਕਰੋ, ਆਪਣੇ ਲਈ ਬੜਾ ਟਾਈਮ ਨਹੀਂ ਹੈਗਾ। ਜੇ ਆਪਣੀ ਸੱਚਾਈ ਦੇ ਜਿੰਦੇ ਖੁੱਲ ਗਏ ਨਾ, ਫਿਰ ਦੇਖੋਗੇ। ਇਹ ਤੋਂ ਪਹਿਲਾਂ ਆਪਣੀ ਸੱਚਾਈ ਦਾ ਪਤਾ ਲੱਗੇ ਨਾ, ਇਹਦੇ ਬਾਪ ਦੀ ਤਿਜੋਰੀ ਦੇ ਜਿੰਦੇ ਖੋਲੋ।
ਬਾਪੂ, ਮੈਂ ਵੀ ਤੇਰਾ ਹੀ ਪੁੱਤ ਹਾਂ, ਤੈਨੂੰ ਪਤਾ ਮੇਰੀਆਂ ਰਗਾਂ 'ਚ ਨਾ ਤੇਰਾ ਹੀ ਖੂਨ ਦੌੜਦਾ। ਜਿਹੜੀਆਂ ਤੂੰ ਸਕੀਮਾਂ ਸੋਚਦਾ, ਉਹ ਇਹ ਤੋਂ ਪਹਿਲਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ। ਤੂੰ ਦੇਖਦਾ ਜਾ ਅੱਗੇ ਅੱਗੇ ਨਾ ਇਹਦੇ ਨਾਲ ਹੁੰਦਾ ਕੀ ਹੈ।
ਬੇ ਮੇਰੀ ਸੁਣ ਗੱਲ, ਆਪਾਂ ਨੇ ਇਹਦੇ ਨਾਲ ਕੁਛ ਨਹੀਂ ਕਰਨਾ, ਬਸ ਤੁਸੀਂ ਆਪਦਾ ਮਸਲਾ ਹੱਲ ਕਰੋ, ਸਮਝ ਗਿਆ?
ਹੱਲ ਤਾਂ ਹੈਗਾ ਹੀ ਆ ਮਸਲਾ, ਬਸ ਕਿਵੇਂ ਲੁੱਟਣਾ ਹੁਣ ਤਾਂ ਉਹ ਦੇਖਦੇ ਹਾਂ ਦੁਬਾਰੇ।
ਹੁਣ ਹੈ ਕਿੱਥੇ ਆ?
ਪਤਾ ਨਹੀਂ, ਅੰਦਰ ਹੀ ਹੋਣੀ ਕਿਤੇ।
ਚੱਲ ਬਾਹਲੀਆਂ ਗੱਲਾਂ ਨਾ ਮਾਰਿਆ ਕਰੋ, ਕਿਤੇ ਸੁਣ ਲਿਆ ਉਹ। ਠੀਕ ਆ।
ਇਹ ਤਾਂ ਤਾਰੀ ਟਾਈਮ ਆਉਣ ਤੇ ਹੀ ਪਤਾ ਲੱਗੂਗਾ ਤੈਨੂੰ ਵੀ ਤੂੰ ਕੁਛ ਕਰਦਾ ਕਿ ਮੈਂ ਕੁਛ ਕਰਦੀ ਆ। ਤੇ ਰਹੀ ਗੱਲ ਮੇਰੇ ਪਿਓ ਨੂੰ ਲੁੱਟਣ ਦੀ, ਮੇਰੇ ਪਿਓ ਦੇ ਘਰ ਵਾਲ ਤਾਂ ਮੈਂ ਤੈਨੂੰ ਦੇਖਣ ਵੀ ਨਹੀਂ ਦਿੰਦੀ। ਜੇ ਤੈਨੂੰ ਦੇਖਣ ਵੀ ਦੇਤਾ ਨਾ, ਤਾਂ ਮੇਰਾ ਨਾਂ ਵੀ ਮਨਪ੍ਰੀਤ ਨਹੀਂ।